ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਪੈਡੀ ਸੀਜ਼ਨ 2024 ਦੇ ਵਿੱਚ ਕਿਸਾਨਾਂ ਦਾ ਵੱਡਾ ਮਸਲਾ ਕਿ ਪਨੀਰੀ ਦਾ ਵਾਧਾ ਵਿਕਾਸ ਨਹੀਂ ਹੋ ਰਿਹਾ ਜਾਂ ਫਿਰ ਪਨੀਰੀ ਦਾ ਰੰਗ ਨਹੀਂ ਬਣ ਰਿਹਾ, ਪਨੀਰੀ ਪਕਰੋੜ ਹੋ ਕੇ ਇੱਕ ਥਾਂ 'ਤੇ ਖੜ੍ਹ ਗਈ ਹੈ ਅਤੇ ਗੌਰਮੈਂਟ ਵੱਲੋਂ ਦਿੱਤੀਆਂ ਗਈਆਂ ਤਰੀਕਾਂ ਦੇ ਮੁਤਾਬਕ ਪਨੀਰੀਆਂ ਇਸ ਵਾਰ ਤਿਆਰ ਨਹੀਂ ਹੋ ਰਹੀਆਂ। ਸੋ ਜ਼ਿਆਦਾ ਸਮੱਸਿਆ ਆ ਰਹੀ ਆ PR 131 variety ਦੀ। ਸੋ ਜਲਦੀ ਪਨੀਰੀ ਤਿਆਰ ਕਰਨ ਦੇ ਚੱਕਰ ਦੇ ਵਿੱਚ ਕਿਸਾਨ ਕੁਛ ਇਹੋ ਜਿਹੇ ਪ੍ਰੋਡਕਟਾਂ ਦੀ ਵਰਤੋਂ ਕਰ ਰਿਹਾ ਕਿ ਜਿਨ੍ਹਾਂ ਦੇ ਅੱਗੇ ਜਾ ਕੇ ਸਾਈਡ ਇਫੈਕਟ ਆ। ਸਾਈਡ ਇਫੈਕਟ ਕੀ ਆ? ਡੱਕੇ ਮਰ ਜਾਣੇ, ਫੋਟ ਨਾ ਕਰਨੀ ਝੋਨੇ ਨੇ। ਸੋ ਕਿਹੜੀਆਂ ਚੀਜ਼ਾਂ ਦੀ ਵਰਤੋਂ ਨਹੀਂ ਕਰਨੀ, ਜਿਵੇਂ ਕਿ ਜਿਬਰੈਲਿਕ ਐਸਿਡ 40% ਵਾਲਾ, ਜੋ ਕਿ ਕਿਸਾਨ ਟੀਕਾ ਕਹਿ ਰਹੇ ਆ, 1 ਤੋਂ ਲੈ ਕੇ 2.5 ਗ੍ਰਾਮ ਦੇ ਪੈਕਿੰਗ ਦੇ ਵਿੱਚ ਆਉਂਦਾ ਇਹ। ਸੋ ਇਹਨਾਂ ਚੀਜ਼ਾਂ ਦੀ ਵਰਤੋਂ ਨਾ ਕਰੋ। ਵਰਤੋਂ ਕਰਨੀ ਚਾਹੁੰਦੇ ਆ ਤਾਂ ਤੁਸੀਂ ਸਿਰਫ ਤੇ ਸਿਰਫ ਪਨੀਰੀ ਦੇ ਉੱਪਰ ਫੈਰਸ ਸਲਫੇਟ ਜਾਂ ਫਿਰ ਚਲੇਟਡ ਫੈਰਸ ਦੀ, Zinc sulphate ਜਾਂ ਫਿਰ ਚਲੇਟਡ ਜ਼ਿੰਕ ਜਾਂ ਫਿਰ Zinc oxide ਦੀ ਹੀ ਵਰਤੋਂ ਕਰੋ। ਜੇਕਰ ਤੁਸੀਂ ਚਲੇਟਡ ਫੈਰਸ ਦੀ ਵਰਤੋਂ ਕਰਨੀ ਚਾਹੁੰਦੇ ਆ ਤਾਂ 70 ਤੋਂ ਲੈ ਕੇ 80 ਗ੍ਰਾਮ ਪ੍ਰਤੀ ਕਨਾਲ ਦੇ ਹਿਸਾਬ ਦੇ ਨਾਲ 16 ਤੋਂ ਲੈ ਕੇ 25 ਲੀਟਰ ਪਾਣੀ ਪ੍ਰਤੀ ਕਨਾਲ ਦੇ ਹਿਸਾਬ 'ਚ, ਅਤੇ ਜੇਕਰ ਤੁਸੀਂ ਫੈਰਸ ਸਲਫੇਟ ਵਰਤਣਾ ਚਾਹੁੰਦੇ ਆ ਤਾਂ 200 ਗ੍ਰਾਮ ਪ੍ਰਤੀ ਕਨਾਲ ਦੇ ਹਿਸਾਬ ਨਾਲ ਫੈਰਸ ਸਲਫੇਟ 19% ਵਾਲਾ ਵਰਤ ਸਕਦੇ ਆ। ਅਤੇ ਉਸ ਦੇ ਨਾਲ ਹੀ ਜੇਕਰ ਤੁਸੀਂ ਜ਼ਿੰਕ ਦੀ ਵਰਤੋਂ ਕਰਨੀ ਚਾਹੁੰਦੇ ਆ ਤਾਂ Zinc sulphate ਜੇਕਰ ਤੁਸੀਂ ਵਰਤਣਾ ਚਾਹੁੰਦੇ ਆ ਤਾਂ 300 ਗ੍ਰਾਮ ਪ੍ਰਤੀ ਕਨਾਲ ਦੇ ਹਿਸਾਬ ਦੇ ਨਾਲ ਤੁਸੀਂ Zinc sulphate ਦੀ ਵਰਤੋਂ ਕਰ ਸਕਦੇ ਆ। ਜੇਕਰ ਜ਼ਿੰਕ ਚਲੇਟਡ ਵਰਤਣਾ ਚਾਹੁੰਦੇ ਆ ਤਾਂ 100 ਗ੍ਰਾਮ ਪ੍ਰਤੀ ਕਨਾਲ ਦੇ ਹਿਸਾਬ ਨਾਲ ਤੁਸੀਂ ਜ਼ਿੰਕ ਚਲੇਟਡ ਦੀ ਵਰਤੋਂ ਕਰ ਸਕਦੇ ਆ। ਜੇਕਰ ਤੁਸੀਂ Zinc oxide ਦੀ ਵਰਤੋਂ ਕਰਨੀ ਚਾਹੁੰਦੇ ਆ ਤਾਂ 70 ਤੋਂ ਲੈ ਕੇ 80 ml zinc oxide 39.5% ਵਾਲੀ ਤੁਸੀਂ ਵਰਤ ਸਕਦੇ ਆ। ਇਸ ਤੋਂ ਇਲਾਵਾ ਜੇਕਰ ਤੁਸੀਂ ਕੁਝ ਛਿੱਟੇ ਨਾਲ ਮਟੀਰੀਅਲ ਵਰਤਣਾ ਚਾਹੁੰਦੇ ਆ ਤਾਂ ਤੁਸੀਂ UPL company ਦਾ Saafilizer, ਜੋ ਕਿ 300 ਤੋਂ ਲੈ ਕੇ 400 ਗ੍ਰਾਮ ਪ੍ਰਤੀ ਕਨਾਲ ਦੇ ਹਿਸਾਬ ਦੇ ਨਾਲ ਤੁਸੀਂ ਯੂਰੀਆ ਦੇ ਵਿੱਚ ਰਲਾ ਕੇ ਉਸ ਦਾ ਪਾਣੀ ਭਰ ਕੇ ਛਿੱਟਾ ਲਾਓ। ਰਿਜ਼ਲਟ ਬਹੁਤ ਸੋਹਣੇ ਦੇਖਣ ਨੂੰ ਮਿਲਣਗੇ। ਥੋੜ੍ਹੇ ਦਿਨਾਂ ਦੇ ਵਿੱਚ ਪਨੀਰੀ ਦੀ ਵਧੀਆ ਗਰੋਥ ਅਤੇ ਵਧੀਆ ਰੰਗ ਰੂਪ ਬਣ ਜਾਵੇਗਾ Saafilizer upl ਦਾ। ਸੋ ਦੋਸਤੋ, ਮੈਂ ਤੁਹਾਨੂੰ ਇੱਥੇ ਇੱਕ ਗੱਲ ਦੱਸ ਦੇਵਾਂ ਕਿ ਕਿਸੇ ਵੀ ਕੰਪਨੀ ਦੇ ਪ੍ਰੋਡਕਟ ਨੂੰ ਲੈ ਕੇ ਮਸ਼ਹੂਰੀ ਕਰਨੀ ਜਾਂ ਫਿਰ ਉਸ ਦੀ ਪ੍ਰਮੋਸ਼ਨ ਕਰਨੀ, ਇਵੇਂ ਦਾ ਕੋਈ ਵੀ ਇਸ ਵੀਡੀਓ ਦੇ ਵਿੱਚ ਕੰਮ ਨਹੀਂਗਾ। ਸੋ ਜਿਹੜੀਆਂ ਚੀਜ਼ਾਂ ਦਾ ਰਿਜ਼ਲਟ ਦੇਖਣ ਨੂੰ ਚੰਗਾ ਮਿਲਦਾ ਹੈ, ਉਹਨਾਂ ਚੀਜ਼ਾਂ ਦੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਸੋ ਜੇਕਰ ਤੁਸੀਂ ਇਸ ਤੋਂ ਇਲਾਵਾ ਵੀ ਕੁਝ ਚੀਜ਼ਾਂ ਦੀ ਵਰਤੋਂ ਕਰਨੀ ਚਾਹੁੰਦੇ ਆ ਤਾਂ ਤੁਸੀਂ Cuman L ਯਾਨੀ ਕਿ ਜਿਰਮ 27% ਦੀ ਵਰਤੋਂ ਕਰ ਸਕਦੇ ਆ। 100 ਗ੍ਰਾਮ ਪ੍ਰਤੀ ਕਨਾਲ ਦੇ ਹਿਸਾਬ ਨਾਲ ਤੁਸੀਂ ਉਹਦੀ ਵਰਤੋਂ ਕਰ ਸਕਦੇ ਆ। ਪਾਣੀ ਉਹੀ 16 ਲੀਟਰ ਤੋਂ ਲੈ ਕੇ 25 ਲੀਟਰ ਪ੍ਰਤੀ ਕਨਾਲ ਦੇ ਹਿਸਾਬ ਨਾਲ ਤੁਸੀਂ ਪਾਣੀ ਲਗਾ ਸਕਦੇ ਆ। ਸੋ ਇਹਨਾਂ ਚੀਜ਼ਾਂ ਦੀ ਹੀ ਵਰਤੋਂ ਕਰੋ ਜਿਨ੍ਹਾਂ ਦੇ ਕੋਈ ਸਾਈਡ ਇਫੈਕਟ ਨਹੀਂ ਗੇ। ਸੋ ਜੇਕਰ ਆਪਾਂ ਕਿਸੇ ਉਹੋ ਜਿਹੇ ਪ੍ਰੋਡਕਟ ਦੀ ਵਰਤੋਂ ਕਰਦੇ ਹਾਂ ਕਿ ਜੋ 24 ਘੰਟਿਆਂ ਦੇ ਵਿੱਚ, 48 ਘੰਟਿਆਂ ਦੇ ਵਿੱਚ ਪਨੀਰੀ ਦੀ ਗਰੋਥ ਕਰਾਉਂਦਾ ਏ, ਸੋ ਜ਼ਾਹਿਰ ਜਿਹੀ ਗੱਲ ਆ ਕਿ ਅੱਗੇ ਜਾ ਕੇ ਉਹਨਾਂ ਦੇ ਨੁਕਸਾਨਾਂ ਦਾ ਵੀ ਆਪਾਂ ਨੂੰ ਸਾਹਮਣਾ ਕਰਨਾ ਪਵੇਗਾ। ਅਤੇ ਇਹਨਾਂ ਤੋਂ ਇਲਾਵਾ ਇੱਕ ਹੋਰ ਵੀ ਸਮੱਸਿਆ ਆ ਰਹੀ ਆ ਕਿਸਾਨਾਂ ਨੂੰ ਕਿ ਪਨੀਰੀ ਸੁੱਕ ਰਹੀ ਆ ਜਾਂ ਪਨੀਰੀ ਮੱਚ ਰਹੀ ਆ। ਸੋ ਦੌਗੀਆਂ ਦੇ ਵਿੱਚ, ਟਿੱਬੀਆਂ ਦੇ ਵਿੱਚ ਪਨੀਰੀ ਖਰਾਬ ਹੋ ਰਹੀ ਆ। ਤੁਸੀਂ ਜੜ੍ਹ ਪੱਟ ਕੇ ਦੇਖੋ ਕਿ ਜੜ੍ਹਾਂ ਦੇ ਉੱਪਰ ਇੱਕ ਗੰਢਾਂ ਟਾਈਪ ਤਾਂ ਨਹੀਂ ਕੁਛ ਬਣਿਆ। ਜੇਕਰ ਬਣਿਆ ਏ, ਯਾਨੀ ਕਿ ਨੀਮਾਟੋਡ ਦੀ ਸਮੱਸਿਆ ਹੈ, ਤਾਂ ਤੁਸੀਂ ਪ੍ਰਤੀ ਕਨਾਲ ਦੇ ਹਿਸਾਬ ਦੇ ਨਾਲ ਕਲੋਰੋਪੈਰੀਫੋਸ 20% ਵਾਲੀ 250 ml urea 'ਚ ਰਲਾ ਕੇ, ਜਾਂ ਪਹਿਲਾਂ ਥੋੜ੍ਹੀ ਮਿੱਟੀ 'ਚ ਰਲਾਓ, ਫਿਰ ਉਹਨੂੰ ਯੂਰੀਆ 'ਚ ਰਲਾ ਕੇ ਉਹਦਾ ਛਿੱਟਾ ਲਗਾ ਸਕਦੇ ਆ। ਲੋੜ ਮੁਤਾਬਕ ਤੁਸੀਂ ਇਨਸੈਕਟੀਸਾਈਡ ਵਰਤਣਾ ਹੈ। ਜੇਕਰ ਤੁਸੀਂ ਕਲੋਰੋਪੈਰੀਫੋਸ ਦੀ ਵਰਤੋਂ ਨਹੀਂ ਕਰਨੀ ਚਾਹੁੰਦੇ ਤਾਂ ਤੁਸੀਂ ਫਿਊਰਾਡਾਨ, ਯਾਨੀ ਕਿ ਕਾਰਬੋਫਰਾਨ 3% ਜੋ ਆ ਰਹੀ ਆ, ਸੋ ਉਹਦੀ ਵੀ ਵਰਤੋਂ ਕਰ ਸਕਦੇ ਆ ਤੁਸੀਂ। 800 ਗ੍ਰਾਮ ਤੋਂ ਲੈ ਕੇ 1 ਕਿਲੋ ਪ੍ਰਤੀ ਕਨਾਲ ਦੇ ਹਿਸਾਬ ਨਾਲ ਤੁਸੀਂ ਫਿਊਰਾਡਾਨ ਦੀ ਵਰਤੋਂ ਵੀ ਕਰ ਸਕਦੇ ਆ। ਉਹਦਾ ਵੀ ਰਿਜ਼ਲਟ ਨੀਮਾਟੋਡ 'ਤੇ ਵਧੀਆ ਦੇਖਣ ਨੂੰ ਮਿਲੂਗਾ। ਦੋਸਤੋ, ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਜੇ ਵੀਡੀਓ ਚੰਗੀ ਲੱਗੀ, ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।